ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਨਿੱਕੇ ਸਿੱਧੂ ਨੂੰ ਕੇਕ ਕੱਟ ਕਰਨਾ ਕਿੰਨਾ ਜ਼ਿਆਦਾ ਪਸੰਦ ਹੈ ਅਤੇ ਜਦੋਂ ਹੀ ਨਿੱਕੇ ਸਿੱਧੂ ਦੇ ਉਸ ਇਨਸਾਨ ਨੇ ਕੇਕ ਲਾਇਆ ਤਾਂ ਨਿੱਕਾ ਸਿੱਧੂ ਆਪਣਾ ਸਿਰ ਹਿਲਾਉਣ ਲੱਗ ਗਿਆ ਕਿ ਮੇਰੇ ਕੇਕ ਨਾ ਲਾਓ। ਨਿੱਕੇ ਸਿੱਧੂ ਨੇ ਉਸ ਇਨਸਾਨ ਦੇ ਹੱਥ ਵਿੱਚੋਂ ਨਾਈਫ ਲੈ ਕੇ ਆਪ ਹੀ ਕੇਕ ਕੱਟਣਾ ਸ਼ੁਰੂ ਕਰ ਦਿੱਤਾ ਅਤੇ ਉਸ ਨੂੰ ਬਾਰ-ਬਾਰ ਬੋਲ ਰਿਹਾ ਸੀ ਕਿ ਨਾਈਫ ਮੈਨੂੰ ਦੇ, ਮੈਂ ਤੈਨੂੰ ਕੇਕ ਖਵਾਵਾਂ। ਜਦੋਂ ਨਿੱਕੇ ਸਿੱਧੂ ਨੇ ਉਸ ਨੂੰ ਕੇਕ ਖਵਾ ਦਿੱਤਾ ਤਾਂ ਨਿੱਕਾ ਸਿੱਧੂ ਸੈਟਿਸਫਾਈ ਹੋ ਗਿਆ ਕਿ ਮੈਂ ਉਸ ਨੂੰ ਕੇਕ ਖਵਾ ਦਿੱਤਾ ਏ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਅਸੀਂ ਤੁਹਾਨੂੰ ਦੱਸ ਦਈਏ ਕਿ ਨਿੱਕੇ ਸਿੱਧੂ ਵਾਸਤੇ ਪਿਆਰ ਜੋ ਲੋਕ ਆਪਣਾ ਦਿਖਾਉਂਦੇ ਹਨ, ਅਸੀਂ ਕਮੈਂਟਾਂ ਦੇ ਵਿੱਚ ਉਹ ਅਕਸਰ ਹੀ ਦੇਖਦੇ ਹਾਂ। ਕੋਈ ਕਹਿੰਦਾ ਹੈ ਕਿ ਨਿੱਕੇ ਸਿੱਧੂ ਦੀ ਰੱਬ ਉਮਰ ਲੰਮੀ ਕਰੇ ਅਤੇ ਕੋਈ ਕਹਿੰਦਾ ਹੈ ਕਿ ਮਹਾਰਾਜ ਇਸ ਨੂੰ ਵੱਡਾ ਸਿੰਗਰ ਬਣਾਵੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਇਸ ਬਾਰੇ ਆਪਣੀ ਰਾਏ ਜ਼ਰੂਰ ਦੇਣਾ। ਨਿੱਕਾ ਸਿੱਧੂ ਪੂਰੇ ਹਾਲ ਦੇ ਵਿੱਚ ਭੱਜਾ ਫਿਰਦਾ ਸੀ, ਕਦੀ ਇੱਧਰ ਅਤੇ ਕਦੀ ਉੱਧਰ। ਨਿੱਕੇ ਸਿੱਧੂ ਨੂੰ ਕੇਕ ਦੇਖ ਕੇ ਇੰਨਾ ਜ਼ਿਆਦਾ ਚਾਅ ਚੜ੍ਹਦਾ ਹੈ ਕਿ ਦੇਖਣਾ ਹੀ ਬਣਦਾ ਹੈ। ਅਤੇ ਜਦੋਂ ਦਾ ਨਿੱਕਾ ਸਿੱਧੂ ਮਾਤਾ ਚਰਨ ਕੌਰ ਦੀ ਲਾਈਫ ਦੇ ਵਿੱਚ ਆਇਆ ਹੈ, ਮਾਤਾ ਚਰਨ ਕੌਰ ਦੇ ਚਿਹਰੇ ਦਾ ਨੂਰ ਅੱਗੇ ਨਾਲੋਂ ਬਹੁਤ ਜ਼ਿਆਦਾ ਵੱਧ ਗਿਆ ਹੈ। ਧੰਨਵਾਦ।